ਤਿੰਨ ਬੰਦੇ ਆਉਂਦੇ ਨੇ, ਕਹਿੰਦੇ ਵੀ ਕੱਪੜੇ ਦਿਖਾ ਦਿਓ। ਤਿੰਨਾਂ ਬੰਦਿਆਂ ਨੂੰ ਕੱਪੜੇ ਸਿਲੈਕਟ ਕਰਾਏ। ਉਹ ਤਿੰਨ ਲਿਫਾਫੇ ਵਿੱਚ ਦੋ ਲਿਫਾਫੇ ਸੀ ਜਿਹੜੇ ਲੈ ਕੇ ਨਾਲ ਦੀ ਨਾਲ ਉਹ ਰਫੂ ਚੱਕਰ ਹੋ ਗਏ।
ਸਕੂਟਰ ਮੂਹਰੇ ਲਾ ਲਿਆ ਤੇ ਨਾਲ ਫੜ ਲਿਆ ਉਹਨਾਂ ਨੂੰ, ਤੇ ਉਹਨਾਂ ਨੇ ਸਕੂਟਰ ਵਿੱਚ ਮਾਰਿਆ, ਮੇਰੇ ਮਾਰੇ, ਉੱਤੇ ਸਿੱਟ ਕੇ ਮੈਨੂੰ ਭੱਜ ਗਏ, ਬਾਂਹ ਤੇ ਵੀ ਸੱਟ ਲੱਗੀ ਉਰੇ।
ਦੇ ਬਿਲਕੁਲ ਨੇੜੇ ਅਜਿਹੀ ਵਾਰਦਾਤ ਦਾ ਹੋਣਾ ਕਿਤੇ ਨਾ ਕਿਤੇ ਸਰਕਾਰ ਤੇ ਪੁਲਿਸ ਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮੰਨਵੀ। ਲੁੱਟਾਂ ਖੋਹਾਂ ਤੇ ਚੋਰੀ ਚਕਾਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਅੱਜ ਅਸੀਂ ਅਮਰਗੜ੍ਹ ਦੇ ਜਿਹੜਾ ਹੈਗਾ ਮਲੇਰਕੋਟਲਾ ਪਟਿਆਲਾ ਰੋਡ ਤੇ ਖੜੇ ਹਾਂ। ਪਹਿਲਾਂ ਤੁਹਾਨੂੰ ਦਿਖਾ ਦਈਏ, ਇਸ ਤੋਂ ਮਹਿਜ ਥੋੜੀ ਦੂਰ ਹੈ ਜਿਹੜਾ ਪੁਲਿਸ ਥਾਣਾ ਹੈ। ਇਸ ਦੁਕਾਨ ਤੇ ਜਿਹੜੀ ਲੁੱਟ ਖੋਹ ਹੋਈ ਹੈ, ਜਿਹੜਾ ਥਾਣਾ ਥਾਣੇ ਤੋਂ ਮਹਿਜ ਥੋੜੀ ਦੂਰ ਹੈ ਤੇ ਇਹ ਜਿਹੜਾ ਬਾਜ਼ਾਰ ਹੈ, ਜਿਹੜੀ ਇਹ ਸੜਕ ਹੈ, ਇਹ ਜ਼ਿਆਦਾਤਰ ਭੀੜ ਭੜੱਕਾ ਰਹਿੰਦਾ। ਇੱਥੇ ਵੱਡੀ ਗਿਣਤੀ ਦੇ ਵਿੱਚ ਵਾਹਨ ਨੇ ਆਉਂਦੇ ਜਾਂਦੇ ਰਹਿੰਦੇ ਨੇ। ਜਿਹੜੀ ਇਹ ਜੀਕੇ ਗਾਰਮੈਂਟਸ ਤੁਹਾਨੂੰ ਦਿਖਾ ਦਈਏ, ਇਸ ਤੇ ਦੋ ਤਿੰਨ ਲੁਟੇਰੇ ਆਉਂਦੇ ਨੇ ਤੇ ਇੱਥੋਂ ਸਮਾਨ ਲੈਂਦੇ ਨੇ, ਕੱਪੜੇ ਲੈਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਰਫੂ ਚੱਕਰ ਹੋ ਜਾਂਦੇ ਨੇ। ਗੱਲਬਾਤ ਕਰ ਲੈਂਦੇ ਆ ਦੁਕਾਨਦਾਰ ਨਾਲ, ਗੱਲ ਕਰਦੇ ਆ ਵੀ ਆਖਰਕਾਰ ਜਿਹੜੀ ਇਹ ਘਟਨਾ ਕਿਵੇਂ ਵਾਪਰੀ ਹੈ, ਕੀ ਗੱਲ ਹੋਈ ਹੈ। ਸਤਿ ਸ਼੍ਰੀ ਅਕਾਲ। ਕੀ ਗੱਲ ਕੀ ਹੋਈ ਹੈ ਜਿਹੜੀ ਅੱਜ ਘਟਨਾ ਵਾਪਰੀ ਤੁਹਾਡੇ?
ਵੀਰੇ, 11:30 ਵਜੇ ਦਾ ਟਾਈਮ ਸੀਗਾ।
ਜੀ।
ਤਿੰਨ ਬੰਦੇ ਆਉਂਦੇ ਨੇ, ਕਹਿੰਦੇ ਵੀ ਕੱਪੜੇ ਦਿਖਾ ਦਿਓ। ਤਿੰਨਾਂ ਬੰਦਿਆਂ ਨੂੰ ਕੱਪੜੇ ਸਿਲੈਕਟ ਕਰਾਏ। ਕੱਪੜੇ ਕਮ ਸੇ ਕਮ ਨਾਨਾ ਕਰਦੇ ਵੀ 7 ਤੋਂ 8 ਹਜ਼ਾਰ ਦੇ ਕੱਪੜੇ ਸੀਗੇ। ਉਹਨਾਂ ਦੇ ਤਿੰਨ ਲਿਫਾਫੇ ਬਣੇ ਸੀਗੇ। ਉਹ ਤਿੰਨ ਲਿਫਾਫੇ ਵਿੱਚ ਦੋ ਲਿਫਾਫੇ ਸੀ ਜਿਹੜੇ ਲੈ ਕੇ ਨਾਲ ਦੀ ਨਾਲ ਉਹ ਰਫੂ ਚੱਕਰ ਹੋ ਗਏ। ਜਦੋਂ ਮੈਂ ਕਾਊਂਟਰ ਤੋਂ ਘੁੰਮਣ ਲੱਗਿਆ, ਜਾਨੂੰ ਉਹ ਚਲੇ ਗਏ। ਪਿੱਛਾ ਕੀਤਾ, ਮੂਹਰੇ ਟਰੱਕ ਆ ਗਿਆ, ਉਹ ਟ੍ਰੈਫਿਕ 'ਚ ਅਸੀਂ ਉਲਝ ਗਏ, ਉਹ ਗਾਹਾਂ ਕ੍ਰਾਸ ਕਰ ਗਏ। ਤੇ ਉਹ ਅਸੀਂ ਅਲੀਪੁਰ ਵਾਲੇ ਰਾਹ 'ਤੇ ਗਏ ਵੀ ਆ, ਉਹਨਾਂ ਦਾ ਪਿੱਛਾ ਵੀ ਕੀਤਾ ਤੇ ਉਹਨਾਂ ਦੇ ਮੋਟਰਸਾਈਕਲ ਮੂਹਰੇ ਆ ਮੇਰੇ ਵੀਰ ਨੇ ਕੀਤਾ ਗਾ ਵੀ ਸਕੂਟਰ ਲਾਇਆ ਤੇ ਉਹ ਸਕੂਟਰ ਨੂੰ ਫੇਟ ਮਾਰ ਕੇ ਉਹ ਹੱਥੋਂ ਪਾਈ ਕਰਕੇ ਭੱਜ ਗਏ।
ਜਿਹੜਾ ਤੁਹਾਡੀ ਦੁਕਾਨ ਹੈ, ਥਾਣੇ ਤੋਂ ਕਿੰਨੀ ਕੁ ਦੂਰ ਹੈ ਇਹ?
ਥਾਣੇ ਤੋਂ ਸਿਰਫ ਮੰਨ ਕੇ ਚੱਲੋ ਵੀ 20 ਜਾਂ 25 ਦੁਕਾਨਾਂ ਛੱਡ ਕੇ।
20-25 ਦੁਕਾਨਾਂ ਛੱਡ ਕੇ ਦੁਕਾਨਾਂ ਨੇ।
ਹਾਂ, 20 25 ਦੁਕਾਨਾਂ ਛੱਡ ਕੇ ਆਪਣੀ ਦੁਕਾਨ ਹੈ।
ਤੇ ਜਿਹੜਾ ਬਾਜ਼ਾਰ ਹੈ ਪੂਰਾ ਭੀੜ ਭੜੱਕੇ ਵਾਲਾ ਬਾਜ਼ਾਰ ਹੈ ਨਾ ਇਹ, ਗੱਡੀਆਂ ਰਹਿੰਦੀਆਂ ਨੇ ਆਮ,
ਹਾਂ, ਭੀੜ ਭੜੱਕੇ ਵਾਲਾ ਬਾਜ਼ਾਰ ਆ, ਗੱਡੀਆਂ ਆਮ ਰਹਿੰਦੀਆਂ, ਟ੍ਰੈਫਿਕ ਆਮ ਰਹਿੰਦੀ ਆ। ਅਸੀਂ ਵੀ ਟ੍ਰੈਫਿਕ ਵਿੱਚ ਹੀ ਉਲਝ ਗਏ।
ਟ੍ਰੈਫਿਕ 'ਚ ਉਲਝ ਗਏ।
ਹਾਂਜੀ।
ਤੇ ਜਿਹੜੇ ਸੀਗੇ ਕਹੇ ਜਿਹੇ ਸੀਗੇ ਨਸ਼ੇੜੀ ਕਿਸ ਸੀਗੇ, ਇੱਕ ਦੇਖਣ ਨੂੰ ਕਹੇ ਜਿਹੇ ਸੀਗੇ?
ਉਹਨਾਂ ਤਿੰਨ ਬੰਦੇ ਸੀਗੇ, ਉਹਨਾਂ ਦੇ ਇੱਕ ਦੀ ਉਮਰ ਹੋਊਗੀ 28 ਸਾਲ ਦੀ, ਇੱਕ ਦੋ ਦੀ ਉਮਰ ਹੋਊਗੀ 22 ਤੋਂ, ਮੰਨ ਕੇ ਚੱਲੋ 20 ਤੋਂ 22 ਸਾਲ ਦੀ।
ਜੀ। ਅੱਛਾ, ਨੌਜਵਾਨ ਸੀਗੇ ਜਵਾਨ
ਹਾਂ, ਨੌਜਵਾਨ ਮੁੰਡੇ ਸੀਗੇ, ਸਿਰ ਤੋਂ ਰੋਡੇ ਸੀਗੇ।
ਜੀ।
ਇੱਕ ਪਤਲਾ ਸੀ, ਇੱਕ ਥੋੜ੍ਹਾ ਜਿਹਾ ਭਾਰੀ ਸੀ, ਇੱਕ ਆਪਾਂ ਕਹਦੇ ਥੋੜ੍ਹਾ ਜਿਹਾ ਜਿਵੇਂ ਸੀਨੀਅਰ ਬੰਦਾ ਹੁੰਦਾ ਉਹ ਉਸ ਤਰ੍ਹਾਂ, ਜਿਹੜਾ 28 ਸਾਲ ਦਾ ਸੀਗਾ।
ਨਹੀਂ, ਉਹ ਮੂੰਹ ਮਾਂ ਬੰਨੇ ਹੋਏ ਸੀ ਉਹਦੇ ਕੀ?
ਕੋਈ ਮੂੰਹ ਨਹੀਂ ਸੀ ਬੰਨਿਆ ਹੋਇਆ, ਬਿਨਾਂ ਉਹ ਤੋਂ ਸੀਗੇ ਸਾਰੇ।
ਹਾਂ, ਬਿਨਾਂ ਉਸ ਤੋਂ ਨੇ।
ਹਾਂਜੀ।
ਤੇ ਤੁਸੀਂ ਹੁਣ ਪੁਲਿਸ ਕੋਲ ਗਏ ਇਸ ਸੰਬੰਧ ਵਿੱਚ?
ਨਹੀਂ, ਹੁਣ ਅਸੀਂ ਉਹ ਰਿਪੋਰਟ ਉਹ ਕਰਾ ਕੇ ਆਵਾਂਗੇ, ਰਿਪੋਰਟ ਦੇ ਕੇ ਆਵਾਂਗੇ, ਅਸੀਂ ਦਰਜ ਕਰਾ ਕੇ ਆਵਾਂਗੇ।
ਜੀ। ਤੇ ਇਹ ਨੌਜਵਾਨ ਹੈ ਜਿਨ੍ਹਾਂ ਨੇ ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀਗੀ।
ਤੇ ਕੀ ਗੱਲ ਹੋਈ ਜੀ, ਦੱਸੋ ਤੁਸੀਂ ਸਾਨੂੰ।
ਹਾਂ ਵੀਰ ਜੀ, ਜ਼ਿਆਦਾ ਬਾਹਰ ਨਿਕਲ ਕੇ ਕਹਿੰਦਾ ਵੀ ਫੜੋ ਫੜੋ, ਕਹਿੰਦਾ ਮੇਰੇ ਕੱਪੜੇ ਲੈ ਕੇ ਭੱਜ ਰਹੇ ਨੇ।
ਹਾਂਜੀ ਹਾਂਜੀ
ਇਹ ਤਾਂ ਬਾਜ਼ਾਰ ਵੱਲ ਨੂੰ ਭੱਜ ਗਏ। ਮੈਂ ਥੋੜ੍ਹਾ ਹੋਰ ਦਿਮਾਗ ਤੇਜ਼ ਚਲਾ ਕੇ ਮੈਂ ਸਕੂਟਰ ਲੈ ਕੇ ਆਪਣੇ ਦੀਵਾਨਾ ਕਲੋਨੀ ਕੰਨੀ ਦੀ ਰਾਏਪੁਰਾ ਰੋਡ 'ਤੇ ਜਾ ਕੇ ਉਹਨਾਂ ਮੂਹਰੇ ਖੜ੍ਹ ਗਿਆ ਅਤੇ ਉਹ ਨੋਰਮਲ ਆ ਰਹੇ ਨੇ, ਉਹਨਾਂ ਨੂੰ ਪਤਾ ਲੱਗਿਆ ਵੀ ਘੇਰੂ।
ਠੀਕ ਹੈ।
ਮੈਂ ਕਿਹਾ ਰੋਕ ਲਓ, ਰੁਕਿਆ ਨਹੀਂ। ਮੈਂ ਸਕੂਟਰ ਮੂਹਰੇ ਲਾ ਲਿਆ ਅਤੇ ਨਾਲ ਫੜ ਲਿਆ ਉਹਨਾਂ ਨੂੰ ਅਤੇ ਉਹਨਾਂ ਨੇ ਸਕੂਟਰ ਵਿੱਚ ਮਾਰਿਆ, ਮੇਰੇ ਮਾਰੇ, ਉੱਥੇ ਸਿੱਟ ਕੇ ਮੈਨੂੰ ਭੱਜ ਗਏ। ਬਾਂਹ 'ਤੇ ਵੀ ਸੱਟ ਲੱਗੀ ਉਰੇ ਕਾਫੀ, ਮੈਨੂੰ ਫੱਟੜ ਕਰ ਰਹੇ, ਯਾਨੀ ਉਹ ਰਫੂ ਚੱਕਰ ਹੋ ਗਏ ਉੱਥੋਂ।
ਤੇ ਉਹ ਨੰਬਰ ਵਗੈਰਾ ਨਹੀਂ ਦੇਖਿਆ ਤੁਸੀਂ ਮੋਟਰਸਾਈਕਲ ਦਾ ਕਿੰਨਾ ਨੰਬਰ ਸੀ?
ਨਹੀਂ, ਇੰਨਾ ਮੌਕੇ ਨਹੀਂ ਮਿਲਿਆ ਜੀ।
ਉਹ ਮੋਟਰਸਾਈਕਲ 'ਤੇ ਨੰਬਰ ਨਹੀਂ ਸੀ ਹੈਗਾ ਜੀ ਕੋਈ, ਉਹ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ
ਅੱਛਾ ਜੀ,
ਕਿਉਂ ਤੇਜ਼ ਬਹੁਤ ਲੈ ਕੇ ਗਏ ਨੇ ਮੋਟਰਸਾਈਕਲ ਜੀ ਉਹ।
ਸੀਗਾ।
ਓਕੇ।
ਤੇ ਜਿਹੜਾ ਮੋਟਰਸਾਈਕਲ ਦੀ ਹੁਲੀਆ ਸੀਗਾ, ਉਹ ਮੰਨ ਕੇ ਚੱਲੋ ਵੀ ਸਪਲੈਂਡਰ ਮੋਟਰਸਾਈਕਲ ਸੀਗਾ ਜੀ। ਮੂਹਰੇ ਲਾਈਟ ਸੀਗੀ, ਉਹ ਦੂਸਰੀ ਲਵਾਈ ਹੋਈ ਸੀ, ਜਿਵੇਂ ਮੋਡੀਫਾਈ ਕਰਾਏ ਹੁੰਦੇ ਜੀ। ਜਿਹੜਾ ਉਹਦਾ ਸਲੈਂਸਰ ਸੀਗਾ, ਉਹ ਜਾਮੇ ਮੋਟਰਸਾਈਕਲ ਦਾ ਲੱਗਿਆ ਹੋਇਆ ਸੀ।
ਮੋਡੀਫਾਈ ਕਰਾਇਆ ਲੱਗਿਆ ਹੋਇਆ ਸੀ।
ਚੈਨ ਕਵਰ ਉਹ 'ਤੇ ਹੈ ਨਹੀਂ ਸੀ, ਨੰਬਰ ਪਲੇਟ ਕੋਈ ਨਹੀਂ ਸੀ ਹੈਗੀ ਉਹ 'ਤੇ।
ਮੰਨ ਲਓ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੀ ਨਾ ਨਾ ਕਰਦੇ 7-8 ਹਜ਼ਾਰ ਦਾ ਹੋ ਗਿਆ ਜੀ।
ਤੇ ਕੈਮਰੇ ਤੁਹਾਡੇ ਲੱਗੇ ਨਹੀਂ ਹੋਏ?
ਨਹੀਂ, ਦੁਕਾਨ 'ਚ ਕੈਮਰਾ ਨਹੀਂ ਲੱਗਿਆ ਹੋਇਆ ਜੀ। ਉਹ ਸਾਹਮਣੇ ਮੰਨ ਕੇ ਲਓ ਦੁਕਾਨ 'ਤੇ ਕੈਮਰਾ ਲੱਗਿਆ ਹੋਇਆ, ਉਹ 'ਤੇ ਇੱਕ ਫੋਟੋ ਮਿਲੀ ਹੈਗੀ, ਉਹ ਮੰਨ ਲਓ ਫੋਟੋ ਪੂਰੀ ਕਲੀਅਰ ਨਹੀਂ ਹੈਗੀ।
ਹੁਣ ਕੈਮਰੇ ਲਵਾ, ਹੁਣ ਕੈਮਰੇ ਲਵਾ ਲਵਾਵਾਂਗੇ ਹਨਾ।
ਹਾਂਜੀ। ਹਾਂ, ਹੁਣ ਕੈਮਰੇ ਤਾਂ ਲਵਾਵਾਂਗੇ। ਹਾਂਜੀ।
ਕਿਤੇ ਨਾ ਕਿਤੇ ਮਾੜੀ ਘਟਨਾ ਹੋਈ ਹੈ, ਚਲੋ ਹਨਾ, ਬਹੁਤ ਨਿੰਦਨਯੋਗ ਘਟਨਾ ਹੈ।
ਹਾਂਜੀ।
ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਹੈਗਾ ਤੜਕੇ 11 ਵਜੇ, 11 11:30 ਵਜੇ ਨੌਜਵਾਨ ਆਉਂਦੇ ਨੇ ਤੇ ਇਸ ਦੁਕਾਨਦਾਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ ਤੇ ਤੋਂ 7 ਤੋਂ 8 ਹਜ਼ਾਰ ਰੁਪਏ ਦੇ ਜਿਹੜੇ ਕੱਪੜੇ ਨੇ ਉਹ ਇਹ ਤੋਂ ਲੈ ਲੈਂਦੇ ਨੇ ਤੇ ਬਿਨਾਂ ਪੈਸੇ ਦਿੱਤੇ ਉਹ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਵੀਰ ਨੇ ਘੇਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਇਸ ਨੂੰ ਜਿਹੜਾ ਹੈਗਾ ਸਕੂਟਰ ਤੇ ਜਿਹੜਾ ਮੋਟਰਸਾਈਕਲ ਵਿੱਚ ਮਾਰ ਕੇ ਇਹਨੂੰ ਫੱਟੜ ਕਰਕੇ ਉਹ ਇੱਥੋਂ ਰਫੂ ਚੱਕਰ ਹੋ ਗਏ। ਤੁਸੀਂ ਦੇਖਿਆ ਕਿੰਨਾ ਹੌਸਲੇ ਜਿਹੜੇ ਇਹਨਾਂ ਦੇ ਲੁੱਟਾਂ ਖੋਹਾਂ ਕਰਨ ਵਾਲੇ ਨੇ, ਜਿਹੜੇ ਲੋਕ ਨੇ, ਹੌਸਲੇ ਬੁਲੰਦ ਨੇ। ਮਹਿਜ 20 ਕੁ ਦੁਕਾਨਾਂ ਦੂਰ ਹੈ ਇੱਥੋਂ ਪੁਲਿਸ ਥਾਣਾ ਹੈ ਤੇ ਥਾਣੇ ਦਾ ਪੁਲਿਸ ਦਾ ਪ੍ਰਭਾਵ ਹੋਣਾ ਚਾਹੀਦਾ, ਪੁਲਿਸ ਦਾ ਦਬਦਬਾ ਮੰਨਣਾ ਚਾਹੀਦਾ, ਪਰ ਉਸ ਦੇ ਬਾਵਜੂਦ ਹੈਗਾ ਥਾਣੇ ਦੇ ਬਿਲਕੁਲ ਅੱਗਿਓਂ ਜਿਹੜੇ ਹੈਗੇ ਨੇ ਉਹ ਇੱਥੋਂ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਕੇ ਉਹ ਉੱਧਰੋਂ ਨਿਕਲ ਜਾਂਦੇ ਨੇ ਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਪਿਆ ਤੇ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਕਿ ਥਾਣੇ ਦੇ ਬਿਲਕੁਲ ਨੇੜੇ ਅਜਿਹੀ ਵਾਰਦਾਤ ਦਾ ਹੋਣਾ ਕਿਤੇ ਨਾ ਕਿਤੇ ਸਰਕਾਰ ਤੇ ਪੁਲਿਸ ਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਮਨਜੀਤ ਸੋਹਿਣਾ, ਜਤਿੰਦਰ ਮੰਨਵੀ, ਅਮਰਗੜ੍ਹ।